ਘੱਟੋ ਘੱਟ ਬੱਕਰੀ ਦਾ ਰੇਟ 20,000 ਤੋਂ ਲੈ ਕੇ 50, 60,000, 5-5 ਲੱਖ ਰੁਪਏ ਦੇ ਬੱਕਰੇ ਵਿਕੀ ਜਾਂਦੇ ਨੇ। ਸੋਚ ਛੋਟੀ ਹੋ ਸਕਦੀ ਆ, ਕੰਮ ਛੋਟਾ ਨਹੀਂ ਹੋ ਸਕਦਾ। ਸਭ ਤੋਂ ਪਹਿਲਾਂ ਸ਼ੌਂਕ ਤੇ ਜਾਂ ਜਾਨਵਰ ਨਾਲ ਪਿਆਰ ਹੈਗਾ, ਉਹ ਕਰ ਸਕਦਾ। ਜਿਹਨੂੰ ਇਕੱਲਾ ਵੀ ਪੈਸੇ ਨਾਲ ਹੀ ਪਿਆਰ ਆ ਜਾਂ ਵੀ ਪੈਸੇ ਹੀ ਦੇਖਣਾ, ਵੀ ਹਰੇਕ ਕਿੱਤੇ ਚੋਂ ਪੈਸਾ ਦੇਖਣਾ, ਉੱਥੇ ਨਹੀਂ ਕਾਮਯਾਬ ਹੈਗਾ। ਸ਼ੌਂਕ ਹੋਣਾ ਚਾਹੀਦਾ ਸਭ ਤੋਂ ਪਹਿਲਾਂ।
ਲੈਕਚਰਰ ਦੀ ਪੜ੍ਹਾਈ ਕਰਨ ਵਾਲਾ ਅਮਰੀਕ ਬੱਕਰੀਆਂ ਵਾਲੇ ਪਾਸੇ ਨੂੰ ਕਿਵੇਂ ਜੁੜਿਆ?
ਪਰਿਵਾਰ ਤਾਂ ਹੀ ਕਹਿ ਰਿਹਾ ਸੀ ਵੀ ਇੰਨਾ ਪੜ੍ਹ ਲਿਖ ਕੇ ਤੂੰ ਕੋਈ ਹੋਰ ਕੰਮ ਕਰ ਲੈ, ਹੁਣ ਤੂੰ ਬੱਕਰੀਆਂ ਰੱਖੇਗਾ, ਵੀ ਕੋਈ ਚੰਗਾ ਵੀ ਦੁਕਾਨ ਕਰ ਲੈ, ਕੋਈ ਪੈਸੇ ਲਾ ਦਿੰਦੇ ਆ 5-4 ਲੱਖ ਰੁਪਈਆ। ਹਾਂਜੀ, ਮੇਰਾ ਬੱਕਰਾ ਮੇਰੇ ਕੋਲ ਚੈਂਪੀਅਨ ਆ ਤਿੰਨ ਚਾਰ ਮੇਲਿਆਂ ਦਾ। ਕਮਾਈ ਵੱਲ ਬਾਹਲਾ ਮੈਂ ਤਾਂ ਕੋਈ ਧਿਆਨ ਨਹੀਂ ਹਜੇ ਤੱਕ ਨਹੀਂ ਦਿੱਤਾ। ਮੈਂ 19 ਤੋਂ ਲੈ ਕੇ ਅੱਜ 5 ਸਾਲ ਹੋ ਗਏ, ਕਿਤੇ ਮੈਨੂੰ ਇਹ ਨਹੀਂ ਲੱਗਦਾ ਵੀ ਆਹ ਬੱਕਰੀ ਮੇਰੀ ਯਾਰ ਰਲੀ ਨਹੀਂ, ਇਹਨੂੰ ਟਪਾ ਦਈਏ। ਉਹ ਪਿਆਰ ਹੈਗਾ। ਮੈਥੋਂ ਮੂੰਹ ਮੰਗੇ ਪੈਸੇ ਦੇ ਕੇ ਵੀ ਬੱਕਰੀ ਲੈ ਕੇ ਜਾਂਦਾ ਨਾ, ਫਿਰ ਵੀ ਮੈਨੂੰ ਐ ਲੱਗਦਾ ਵੀ ਬੱਕਰੀ ਮੇਰੀ ਗਈ। ਬੱਕਰੀਆਂ ਵਾਲਾ ਵੀ ਕਹਿ ਦਿੰਦੇ ਨੇ, ਅਮਰੀਕ ਬੱਕਰੀਆਂ ਵਾਲਾ ਵੀ ਕਹਿ ਦਿੰਦੇ ਨੇ ਮੈਨੂੰ। ਤੇ ਹੌਲੀ ਹੌਲੀ ਹੁਣ ਦੇਖਣ ਵੀ ਆਉਂਦੇ ਨੇ। ਹੁਣ ਸਾਰੇ ਪਿੰਡ ਚੋਂ ਮੈਨੂੰ ਲੱਗਦਾ ਐਤਕੀ ਸ਼ਾਇਦ ਮੈਨੂੰ ਲੱਗਦਾ ਇੱਕ ਫਾਰਮ ਪਿੰਡ 'ਚ ਹੋ ਰਿਹਾ, ਇੱਥੋਂ ਹੀ ਦੇਖ ਕੇ ਤੇ ਹੌਲੀ ਹੌਲੀ ਵਧਦਾ ਕੰਮ। ਹੁਣ ਤਾਂ ਰਿਸ਼ਤੇਦਾਰ ਜਿੰਨੇ ਆਉਂਦੇ ਨੇ ਸਾਡੇ, ਸਾਰੇ ਪਹਿਲਾਂ ਇੱਧਰ ਆਉਂਦੇ ਨੇ, ਬੱਕਰੀਆਂ ਦੇਖ ਕੇ ਆਉਂਦੇ ਇੱਧਰ। ਮੈਨੂੰ ਤਾਂ ਲੱਗਦਾ ਵੀ ਮੱਝਾਂ ਨਾਲੋਂ ਕਿਤੇ ਸੌਖਾ ਇਹ ਕੰਮ ਹੈ ਔਰਤ ਵਾਸਤੇ। ਇੱਕ ਮੱਝ ਦੇ ਮੁਕਾਬਲੇ ਇਹ ਮੈਨੂੰ ਲੱਗਦਾ ਸ਼ਾਇਦ 20 ਬੱਕਰੀਆਂ ਵੀ ਪਲ ਸਕਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਅਕਸਰ ਤੁਸੀਂ Sirlekh ਦੇ ਜ਼ਰੀਏ ਬਹੁਤ ਸਾਰੀਆਂ ਵੀਡੀਓ ਫਾਰਮਿੰਗ ਦੇ ਨਾਲ ਜੁੜੀਆਂ ਹੋਈਆਂ ਦੇਖੀਆਂ ਹੋਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋਗੇ, ਭਾਵੇਂ ਉਹ ਫਿਸ਼ ਫਾਰਮਿੰਗ ਹੋਵੇ, ਸੂਰ ਫਾਰਮਿੰਗ ਹੋਵੇ ਜਾਂ ਮੁਰਗੀ ਫਾਰਮਿੰਗ ਹੋਵੇ। ਸੋ ਇਸ ਦੇ ਸੰਬੰਧਿਤ ਹੀ ਅਸੀਂ ਪਹੁੰਚੇ ਆਂਗੇ makha goat farm ਤੇ, ਜਿੱਥੇ ਕਿ ਬਾਈ ਅਮਰੀਕ ਸਿੰਘ ਇੱਕ ਲੈਕਚਰਰ ਦੀ ਪੜ੍ਹਾਈ ਕਰ ਚੁੱਕੇ ਨੇਗੇ, ਨਿਮਣ ਕਿਸਾਨੀ ਨਾਲ ਜੁੜੇ ਹੋਏ ਨੇ। ਕਿਵੇਂ ਉਹ ਇੱਧਰ ਬੱਕਰੀ ਪਾਲਣ ਵਾਲੇ ਪਾਸੇ ਆਉਂਦੇ ਨੇਗੇ, ਕਰਦੇ ਆਂ ਗੱਲਬਾਤ। ਬਾਈ ਜੀ, ਸਵਾਗਤ ਹੈ ਤੁਹਾਡਾ ਬਹੁਤ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ Sirlekh ਦੀ ਟੀਮ ਦਾ ਮੇਰੇ ਫਾਰਮ ਤੇ ਪਹੁੰਚਣ ਤੇ ਮੈਂ ਸਵਾਗਤ ਕਰਦਾ ਮੈਂ mrik makha, makha goat information ਤੋਂ।
ਜੀ। ਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹਾਂਗਾ, ਲੈਕਚਰਰ ਦੀ ਪੜ੍ਹਾਈ ਕਰਨ ਵਾਲਾ ਅਮਰੀਕ ਬੱਕਰੀਆਂ ਵਾਲੇ ਪਾਸੇ ਨੂੰ ਕਿਵੇਂ ਜੁੜਿਆ?
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਮੈਂ 2010 ਦੇ ਵਿੱਚ BP, BPEd, MA physical ਕੀਤੀ ਸੀ। ਉਸ ਤੋਂ ਬਾਅਦ ਮੈਂ DP ਦੀਆਂ ਪੋਸਟਾਂ ਵਾਸਤੇ ਜਾਂ PT lecturer ਵਾਸਤੇ ਐਲੀਜੀਬਲ ਹੋ ਗਿਆ ਸੀ। ਉਸ ਤੋਂ ਬਾਅਦ ਸਰਕਾਰਾਂ ਦੀ ਮੰਦਾ ਹਾਲ ਆ, ਕੋਈ ਪੋਸਟਾਂ ਪੂਰ ਨਹੀਂ ਚੜ੍ਹਾਈਆਂ ਅਤੇ ਉਸ ਤੋਂ ਬਾਅਦ ਓਵਰੇਜ ਹੁੰਦੇ ਗਏ ਅਤੇ ਬਸ ਉੱਥੇ ਖਤਮ ਹੋ ਗਈ ਪੜ੍ਹਾਈ। ਤਾਂ ਉਸ ਤੋਂ ਬਾਅਦ ਸੋਚਿਆ ਖੇਤੀ ਦੇ ਨਾਲ ਕਿਉਂ ਨਾ ਥੋੜ੍ਹਾ ਕੋਈ ਸਹਾਇਕ ਧੰਦਾ ਕੀਤਾ ਜਾਵੇ। ਅਤੇ ਉਸ ਤੋਂ ਵਧੀਆ ਮੈਨੂੰ ਸਾਰੇ ਸਹਾਇਕ ਧੰਦਿਆਂ 'ਚੋਂ ਵਧੀਆ ਮੈਨੂੰ ਇਹੀ ਲੱਗਿਆ ਵੀ ਨਹੀਂ ਤਾਂ ਇਹ ਆਪਾਂ ਘਰੇ ਕਰ ਸਕਦੇ ਹਾਂ, ਨਹੀਂ ਸਾਰੀ ਫੈਮਿਲੀ ਆਪਣੇ ਨਾਲ ਇਹ ਕਿੱਤਾ ਕਰਵਾ ਸਕਦੀ ਹੈ। ਹਾਂਜੀ।
ਸ਼ੁਰੂ ਦੇ ਵਿੱਚ ਮੰਨ ਲਓ ਕਿ ਜਦੋਂ ਤੁਸੀਂ ਸ਼ੁਰੂਆਤ ਕੀਤੀ ਹੈ, ਕਿੰਨੇ ਜਾਨਵਰਾਂ ਤੋਂ ਕੀਤੀ ਸੀ?
ਹਾਂਜੀ, ਸ਼ੁਰੂਆਤ ਮੈਂ ਇੱਕ ਬਰਬਰੀ ਤੋਂ ਕਰੀ ਸੀ। ਸੋਚਿਆ ਨਹੀਂ ਸੀ ਵੀ ਮੈਂ ਇੱਧਰ ਫਾਰਮਿੰਗ ਵੱਲ ਜਾਊਂਗਾ। ਵੈਸੇ ਇੱਕ ਸ਼ੌਂਕ ਨੂੰ ਰੱਖੀ ਸੀ ਅਤੇ ਹੋਰ ਕੋਈ ਵਾਲਾ ਨਹੀਂ ਸੀ। ਅੱਜ ਮੇਰੇ ਕੋਲੇ ਮਤਲਬ 30 ਜਾਨਵਰ ਬਰਬਰੀ ਦੇ ਆ, ਜੋ ਵਾਈਟ ਆਈਸ 'ਚ ਆ।
ਪੰਜਾਬ ਨੂੰ ਬੀਟਲ ਬੱਕਰੀ ਦਾ ਗੜ੍ਹ ਵੀ ਮੰਨਿਆ ਜਾਂਦਾ ਹੈ, ਨਸਲ ਹੈ ਪੰਜਾਬ ਦੀ ਹੈ। ਤੁਸੀਂ ਬੀਟਲ ਵਾਲੇ, ਮਾਫ ਕਰਨਾ, ਤੁਸੀਂ ਬਰਬਰੀ ਵਾਲੇ ਪਾਸੇ ਕਿਉਂ ਵਧੇ?
ਹਾਂਜੀ, ਪਹਿਲਾਂ ਮੈਂ ਦੋਨਾਂ 'ਤੇ ਹੀ ਕਰਿਆ ਸੀ, ਅੱਧੋ ਅੱਧ 'ਤੇ ਕਰਿਆ ਸੀਗਾ ਕੰਮ। ਬਰਬਰੀ 'ਤੇ ਵੀ ਕਰਿਆ ਸੀ ਅਤੇ ਨਾਲ ਬੀਟਲ 'ਤੇ ਵੀ ਕਰਿਆ ਸੀ। ਅਤੇ ਬਾਕੀ ਹੈ ਤਾਂ ਪੰਜਾਬ ਦੀ ਨਸਲ ਹੈ, ਅੰਮ੍ਰਿਤਸਰੀ ਬੀਟਲ ਕਹਿੰਦੇ ਇਹਨੂੰ, ਪੰਜਾਬ ਦੀ ਨਸਲ ਹੈ ਇਹ। ਅੱਜ ਇਹ ਬਾਹਰ ਵੀ ਜਾ ਰਹੀ ਹੈ। ਅਤੇ ਪਰ ਮੈਨੂੰ ਬਰਬਰੀ ਵਧੀਆ ਲੱਗੀ ਜੋ ਘਰੇ ਰੱਖਣ ਵਾਸਤੇ। ਜੋ ਬੀਟਲ ਹੈ ਉਹ ਚਰਾਂਦ ਬਾਹਰ ਜਾਣ ਵਾਸਤੇ, ਜਿਹੜਾ ਬਾਹਰ ਲਿਜਾ ਸਕਦਾ ਉਹਦੇ ਵਾਸਤੇ ਸਹੀ ਆ। ਨਹੀਂ ਦੋਵੇਂ ਸਹੀ ਹੈ ਆਪਣੀਆਂ, ਬਰਬਰੀ ਅਤੇ ਬੀਟਲ ਦੋਨੋਂ ਸਹੀ ਹੈ ਪੰਜਾਬ ਵਾਸਤੇ।
ਫਾਰਮਾਂ ਦੇ ਵਿੱਚ ਬੱਕਰੀਆਂ ਰੱਖੀਆਂ ਹੋਈਆਂ ਨੇਗੀਆਂ, ਉਹ ਜ਼ਿਆਦਾਤਰ ਬੀਟਲ ਨੇ, ਤਾਂ ਉਹ ਆਪਾਂ ਘਰੇ ਵੀ ਰੱਖ ਸਕਦੇ ਹਾਂ, ਕਿਉਂਕਿ ਖਾਣ ਪੀਣ ਆ ਜਿਹੜਾ ਉਹ ਬਰਬਰੀ ਦੇ ਮੁਕਾਬਲੇ ਇਹੀ ਹੁੰਦਾ, ਸੇਮ ਹੀ ਹੁੰਦਾ ਗਾ। ਨੀਰਾ, ਸੁੱਕਾ ਨੀਰਾ, ਗਮਾਰੇ ਦਾ ਨੀਰਾ ਹੋ ਗਿਆ, ਮੂੰਗਫਲੀ ਦਾ ਨੀਰਾ ਹੋ ਗਿਆ।
ਇੱਥੋਂ ਤੱਕ ਮੇਰਾ ਤਜਰਬਾ ਵੀ ਇਹ ਜਿੱਥੋਂ ਤੱਕ ਆਪਾਂ ਬਾਹਰ ਲੈ ਕੇ ਜਾਵਾਂਗੇ ਇਹਨੂੰ ਚਰਾਈ ਵਾਸਤੇ, ਫੇਰ ਹੀ ਕਾਮਯਾਬ ਆ।
ਚਰਾਂਦਾਂ ਤੇ।
ਬਾਕੀ ਆਪੋ ਆਪਣੀ ਮਰਜ਼ੀ ਹਰੇਕ ਦੀ ਅਲੱਗ ਅਲੱਗ ਆ।
ਇਹਨਾਂ ਨੂੰ ਬਰਬਰੀ ਨੂੰ ਲੈ ਕੇ ਜਾਂਦੇ ਹੋ ਤੁਸੀਂ ਬਾਹਰ ਘੁਮਾਉਣ ਫਿਰਾਉਣ ਵਾਸਤੇ?
ਨਹੀਂ, ਮੇਰੇ ਕੋਲ ਟਾਈਮ ਨਹੀਂ ਹੈਗਾ ਸੀ। ਨਹੀਂ ਮੈਂ ਬੀਟਲ 'ਤੇ ਵੀ ਕਰਨਾ ਸੀ ਕੰਮ, ਬਾਹਰ ਲੈ ਜਾਣ ਦਾ ਟਾਈਮ ਹੈ ਨਹੀਂ ਮੇਰੇ ਕੋਲ।
ਅੱਜ ਤੁਸੀਂ ਦੱਸਿਆ ਤੁਹਾਡੇ ਕੋਲ 30-35 ਜਾਨਵਰ ਨੇਗੇ, ਇਹਨਾਂ ਦੀ ਮੈਡੀਕਲ ਸਹੂਲਤ ਡਾਕਟਰਾਂ ਤੋਂ ਲੈਂਦੇ ਹੋ ਜਾਂ ਖੁਦ ਆਪ ਕਰਦੇ ਹੋਗੇ?
ਕੋਈ ਵੈਕਸੀਨ ਵਗੈਰਾ ਜਾਂ ਨੋਰਮਲ ਜਿਹੜੀ ਕੋਈ ਖੰਘ ਜ਼ੁਕਾਮ ਬੁਖਾਰ ਵਗੈਰਾ ਹੋ ਗਿਆ, ਉਹ ਤਾਂ ਆਪ ਕਰ ਲਈਦੀ ਆ। ਨਹੀਂ ਡਾਕਟਰ ਤੱਕ ਵੀ ਜੇ ਨੌਬਤ ਆਉਂਦੀ ਹੈ ਤਾਂ ਜਾਣਾ ਪੈਂਦਾ।
ਆਪਾਂ ਗੱਲਬਾਤ ਕਰ ਰਹੇ ਸੀ ਜਿਵੇਂ ਆਫ ਕੈਮਰੇ ਤੇ ਕਿ ਤੁਹਾਡੇ ਜਿਹੜੇ ਜਾਨਵਰ ਨੇਗੇ ਉਹ ਚੰਗੇ ਤੁਸੀਂ ਆਪ ਖੁਦ ਤਿਆਰ ਕਰਦੇ ਹੋਗੇ, ਮੁਕਾਬਲਿਆਂ ਦੇ ਵਿੱਚ ਵੀ ਚੰਗੇ ਇਨਾਮ ਹਾਸਲ ਕੀਤੇ ਨੇ।
ਹਾਂਜੀ, ਮੇਰਾ ਬੱਕਰਾ ਮੇਰੇ ਕੋਲ ਚੈਂਪੀਅਨ ਆ 3-4 ਮੇਲਿਆਂ ਦਾ। ਅਤੇ ਬਾਕੀ ਹਰੇਕ ਹਰ ਮੇਲੇ 'ਤੇ ਮੈਂ ਲਿਜਾ ਕੇ ਵੀ ਰਾਜੀ ਨਹੀਂ ਬੱਕਰਾ। ਅਤੇ ਫੁੱਲੇ ਵਾਲੇ ਦਾ ਮੇਰੇ ਕੋਲ ਚੈਂਪੀਅਨ ਬੱਕਰਾ ਜੋ ਵਾਈਟ ਆਈਸ 'ਚ ਆ ਬੱਕਰਾ, ਆਪ ਤਿਆਰ ਕੀਤਾ ਜੀ।
ਇਹ ਤੁਸੀਂ ਆਪ ਤਿਆਰ ਕੀਤਾ?
ਹਾਂ।
ਜ਼ਿਆਦਾਤਰ ਕੀ ਹੁੰਦਾ ਨਾ ਕਿ ਆਪਾਂ ਜਾਨਵਰ ਘਰੇ ਪਾਲਦੇ ਆਂ, ਮੇਲਿਆਂ ਤੇ ਲੈ ਕੇ ਜਾਂਦੇ ਆਂ। ਮੇਲਿਆਂ ਦੇ ਉੱਤੇ ਕੀ ਹੁੰਦਾ, ਜਿਹੜੇ ਇਨਾਮ ਨੇਗੇ, ਫਰਿੱਜ ਲਾ ਲਓ, ਕੂਲਰ ਲਾ ਲਓ, ਕੋਈ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਬਾਕੀ ਆਪਦੀ ਜਗ੍ਹਾ ਉਹ ਵੀ ਸਹੀ ਨੇ ਜੋ ਦਿੱਤੀਆਂ ਜਾਂਦੀਆਂ, ਮਾਨ ਸਨਮਾਨ ਤਾਂ ਬਣਦਾ ਹੀ ਆ।
ਹੂੰ
ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਮੇਲਿਆਂ ਤੇ ਜੋ ਕੰਪੀਟੀਸ਼ਨ ਕਰਦੇ ਨੇ, ਉਹਨਾਂ ਦੇ ਵਿੱਚ ਜੋ ਵੀ ਪ੍ਰਾਈਜ਼ ਰੱਖਿਆ ਜਾਂਦਾ, ਮੈਂ ਤਾਂ ਕਹਿਣਾ ਵੀ ਜੇ ਉਹ ਬੱਚੇ ਵਾਸਤੇ ਖੁਰਾਕ ਦਿੱਤੀ ਜਾਵੇ ਜਾਂ ਕੋਈ ਬਣਦਾ ਰਾਸ਼ੀ ਦਿੱਤੀ ਜਾਵੇ ਵੀ ਫਿਰ ਸਹੀ ਆ।
ਹੂੰ ਹੂੰ। ਕਿੰਨੇ 'ਚ ਸ਼ੁਰੂ ਕੀਤਾ ਸੀ ਤੁਸੀਂ ਇਹ? 2000
2019 ਚ ਸ਼ੁਰੂ ਕੀਤਾ ਸੀ ਮੈਂ ਇੱਕ ਬੱਕਰੀ ਤੋਂ ਹੀ।
ਇੱਕ ਬੱਕਰੀ ਤੋਂ। 2019 ਤੋਂ ਤੇ ਅੱਜ ਦੇ ਹਿਸਾਬ ਨਾਲ ਦੇਖੀਏ, ਪਹਿਲਾਂ ਕਿਹਾ ਜਾਂਦਾ ਸੀ ਇੰਨੇ 'ਚ ਤਾਂ ਕਿ ਬੱਕਰੀ ਨਹੀਂ ਆਉਂਦੀ, ਉਸ ਟਾਈਮ ਤੋਂ ਅੱਜ ਤੱਕ ਕਿਵੇਂ ਦੇਖਦੇ ਹੋ ਇਸ ਸਮੇਂ ਨੂੰ, ਜਿਹੜਾ ਇਹ ਸਫ਼ਰ ਤੁਸੀਂ ਤੈਅ ਕੀਤਾ ਗਾ?
ਸਫ਼ਰ ਤਾਂ ਤੈਅ ਕੀਤਾ ਜੀ, ਮੈਂ ਸੋਚਿਆ ਸੀਗਾ ਵੀ 19 ਚ ਕਰਿਆ ਮੈਂ, ਹੋ ਸਕਦਾ ਮੈਂ ਉਧਰ ਪੜ੍ਹਾਈ ਤੇ ਇੰਨਾ ਧਿਆਨ ਨਾ ਦਿੰਦਾ, ਜੇ ਮੈਂ ਪਹਿਲਾਂ ਕਰ ਲਿਆ ਹੁੰਦਾ ਤਾਂ ਅੱਜ ਮੈਂ ਬਹੁਤ ਵਧੀਆ ਫਾਰਮਰ ਹੋਣਾ ਸੀ।
ਹੂੰ ਜਿੰਨਾ ਸਮਾਂ ਪੜ੍ਹਾਈ ਤੇ ਲਾਇਆ।
ਹਾਂ, ਵੀ ਪੜ੍ਹਾਈ ਵੀ ਜ਼ਰੂਰੀ ਆ।
ਹੂੰ।
ਖਰ ਵੀ ਮੈਂ ਉਹਦੀ ਕਰਨ ਦੀ ਬਜਾਏ ਇੱਧਰ ਹੋ ਜਾਂਦਾ ਸਹੀ ਸੀਗਾ।
ਪੰਜਾਬ ਦੇ ਵਿੱਚ ਇੱਕ ਇਹ ਕਿਹਾ ਜਾਂਦਾ ਕਿ ਜਿਹੜੇ ਨੌਜਵਾਨ ਨੇ ਬੇਰੁਜ਼ਗਾਰ ਨੇ, ਨੌਕਰੀਆਂ ਨਹੀਂ ਦਿੱਤੀਆਂ ਜਾਂਦੀਆਂ। ਇਹਨਾਂ ਸਹਾਇਕ ਕਿੱਤੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਇਹ ਸਹਾਇਕ ਕਿੱਤੇ ਇੱਕ ਮੁੱਖ ਕਿੱਤੇ ਦੇ ਰਾਹ ਵੱਲ ਤੁਰੇ ਹੋਏ ਨੇ, ਮੁੱਖ ਕਿੱਤਾ ਬਣ ਚੁੱਕੇ ਨੇ।
ਹਾਂਜੀ।
ਪਰ ਫਿਰ ਵੀ ਬਹੁਤੇ ਨੌਜਵਾਨ ਕੀ ਕਹਿੰਦੇ ਨੇਗੇ, ਇਹ ਕਿੱਤਾ ਜਿਹੜਾ ਇਹ ਛੋਟਾ। ਪਰ ਸਾਡਾ ਇਹ ਮੰਨਣਾ ਕਿ ਜਿਹੜਾ ਕਿੱਤਾ ਪੇਟ ਭਰਦਾ, ਟੱਬਰ ਪਾਲਦਾ, ਉਹ ਕਿੱਤਾ ਛੋਟਾ ਨਹੀਂ ਹੋ ਸਕਦਾ। ਪਰ ਨੌਜਵਾਨਾਂ ਦੀ ਫੇਰ ਵੀ ਕਿਤੇ ਨਾ ਕਿਤੇ ਸੋਚ ਬਣੀ ਹੋਈ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਪਹਿਲਾਂ ਸੀ ਜਦੋਂ ਕੋਈ ਆਜੜੀ ਚਾਰਦੇ ਸੀ ਨਾ, ਨਾ ਉਹਨਾਂ ਕੋਲੇ ਕੋਈ ਨਸਲ ਸੀ, ਉਦੋਂ ਤਾਂ ਸੀ। ਹੁਣ ਤਾਂ ਅੱਜ ਕੱਲ੍ਹ ਤਾਂ ਮੈਂ ਨਹੀਂ ਛੋਟਾ ਕਹਿ ਸਕਦਾ ਇਹਨੂੰ।
ਹੂੰ।
ਤੇ ਅੱਜ ਘੱਟੋ ਘੱਟ ਬੱਕਰੀ ਦਾ ਰੇਟ 20,000 ਤੋਂ ਲੈ ਕੇ 50, 60,000, 5-5 ਲੱਖ ਰੁਪਏ ਦੇ ਬੱਕਰੇ ਵਿਕੀ ਜਾਂਦੇ ਨੇ। ਆਪਾਂ ਇਸ ਕਿੱਤੇ ਨੂੰ ਛੋਟਾ ਕਿਵੇਂ ਕਹਿ ਸਕਦੇ ਹਾਂ?
ਹੂੰ।
ਉਹ ਸੋਚ ਛੋਟੀ ਹੋ ਸਕਦੀ ਆ, ਕੰਮ ਛੋਟਾ ਨਹੀਂ ਹੋ ਸਕਦਾ।
ਹੂੰ। ਆਉਣਾ ਚਾਹੀਦਾ ਨੌਜਵਾਨਾਂ ਨੂੰ ਇਸ ਕਿੱਤੇ ਵੱਲ,
ਆਉਣਾ ਚਾਹੀਦਾ ਜੀ, ਆਉਣਾ ਚਾਹੀਦਾ। ਸਭ ਤੋਂ ਵਧੀਆ ਸਹਾਇਕ ਧੰਦਾ ਕੋਈ ਵੀ ਅਪਣਾਉਂਦਾ, ਜਿਹੜਾ ਬੰਦਾ ਜਾਂ ਕੋਈ ਜੁੜ ਰਿਹਾ ਕਿਸੇ ਕੰਮ ਨਾਲ, ਸਭ ਵਧੀਆ।
ਕਿਉਂਕਿ
ਤੇ ਪਰ ਮੈਨੂੰ ਇਹ ਵਧੀਆ ਲੱਗਿਆ, ਮੈਂ ਇਹ ਕਰਿਆ।
ਕਿ ਬਿਨਾਂ ਖੇਤੀ ਤੋਂ ਇਹ ਕਿੱਤਾ ਕੀਤਾ ਜਾ ਸਕਦਾ, ਜਿਹੜਾ ਬੰਦਾ ਖੇਤੀ ਤੋਂ ਦੂਰ ਆਗਾ?
ਨਹੀਂ, ਜਿਹਨੂੰ ਜਿਹੜਾ ਕੋਈ ਮੱਝਾਂ ਗਾਈਆਂ ਪਹਿਲਾਂ ਤੋਂ ਰੱਖ ਰਿਹਾ, ਅਸਲ ਕਿੱਤਾ ਕੋਈ ਵੀ ਕਰਨਾ, ਜੇ ਉਹਨੂੰ ਸ਼ੌਂਕ ਹੈਗਾ, ਸਭ ਤੋਂ ਪਹਿਲਾਂ ਸ਼ੌਂਕ ਤੇ ਜਾਂ ਜਾਨਵਰ ਨਾਲ ਪਿਆਰ ਹੈਗਾ, ਉਹ ਕਰ ਸਕਦਾ।
ਹੂੰ
ਜਿਹਨੂੰ ਇਕੱਲਾ ਵੀ ਪੈਸੇ ਨਾਲ ਹੀ ਪਿਆਰ ਆ ਜਾਂ ਵੀ ਪੈਸੇ ਹੀ ਦੇਖਣਾ, ਵੀ ਹਰੇਕ ਕਿੱਤੇ 'ਚੋਂ ਪੈਸਾ ਦੇਖਣਾ, ਉੱਥੇ ਨਹੀਂ ਕਾਮਯਾਬ ਹੈਗਾ।
ਹੂੰ
ਸ਼ੌਂਕ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਕੋਈ ਵੀ ਕੰਮ ਕਰਨ ਵਾਸਤੇ।
ਹੂੰ। ਹਾਂ ਬਿਲਕੁਲ, ਕਿਉਂਕਿ ਜਦੋਂ ਕੋਈ ਵੀ ਕੰਮ ਸ਼ੁਰੂ ਕਰਦੇ ਆ ਤਾਂ ਪਹਿਲਾਂ ਉਹ ਤੋਂ ਪਹਿਲਾਂ ਨਾ ਇੱਕ ਪਲੈਨਿੰਗ ਹੋ ਜਾਂਦੀ ਆ ਵੀ ਆਹ ਕੰਮ ਸ਼ੁਰੂ ਕਰਦੇ ਆ ਇਹ 'ਚ ਇੰਨੇ ਪੈਸੇ ਬਣਦੇ ਆ, ਆਹ ਕੰਮ ਸ਼ੁਰੂ ਕਰਦੇ ਤਾਂ ਇੰਨੇ ਪੈਸੇ ਬਣਦੇ ਆ।
ਹੂੰ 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 ਹਾਂ, ਉਹ ਨਹੀਂ ਸੋਚ ਕੇ ਚੱਲਣਾ ਇੱਕ ਵਾਰੀ। ਇੱਕ ਵਾਰੀ ਤਾਂ ਜਿਹੜਾ ਕਰਨਾ ਬਸ ਸ਼ੌਂਕ ਨਾਲ ਕਰੋ, ਕਮਾਈ ਵੱਲ ਬਾਹਲਾ ਮੈਂ ਤਾਂ ਕੋਈ ਧਿਆਨ ਨਹੀਂ ਹਜੇ ਤੱਕ ਨਹੀਂ ਦਿੱਤਾ। ਮੈਂ 19 ਤੋਂ ਲੈ ਕੇ ਅੱਜ 5 ਸਾਲ ਹੋ ਗਏ, ਕਿਤੇ ਮੈਨੂੰ ਇਹ ਨਹੀਂ ਲੱਗਦਾ ਵੀ ਆਹ ਬੱਕਰੀ ਮੇਰੀ ਯਾਰ ਰਲੀ ਨਹੀਂ, ਇਹਨੂੰ ਟਪਾ ਦਈਏ। ਉਹ ਪਿਆਰ ਹੈਗਾ। ਮੈਥੋਂ ਮੂੰਹ ਮੰਗੇ ਪੈਸੇ ਦੇ ਕੇ ਵੀ ਬੱਕਰੀ ਲੈ ਕੇ ਜਾਂਦਾ ਨਾ, ਫਿਰ ਵੀ ਮੈਨੂੰ ਐ ਲੱਗਦਾ ਵੀ ਬੱਕਰੀ ਮੇਰੀ ਗਈ। ਇੰਨਾ ਪਿਆਰ ਹੋ ਜਾਂਦਾ ਜਾਨਵਰ ਨਾਲ।
ਤੁਸੀਂ ਕੰਮ ਬਰੀਡ ਤੇ ਕਰ ਰਹੇ ਹੋ ਜਾਂ ਤੁਸੀਂ ਮੀਟ ਵਾਲੇ ਪਾਸੇ ਵੀ ਜਾਨਵਰ ਦੇ ਦਿੰਦੇ ਹੋ?
ਨਹੀਂ, ਮੈਂ ਬਰੀਡ ਤੇ ਹੀ ਕਰ ਰਿਹਾ, ਮੀਟ ਵਾਲੇ ਪਾਸੇ ਨਹੀਂ ਦਿੰਦਾ ਮੈਂ।
ਕਾਰਨ?
ਕੁਆਲਿਟੀ ਇੰਨੀ ਆ, ਮੀਟ ਵਾਲਾ ਓਨੇ ਪੈਸੇ ਨਹੀਂ ਦੇ ਰਿਹਾ। ਮੇਰੇ ਕੋਲ ਹੁਣ ਆ ਬੱਚਾ ਬੈਠਾ ਗਾ 10-12 ਹਜ਼ਾਰ ਰੁਪਈਏ ਦਾ।
ਕਿੰਨੇ ਟਾਈਮ ਦਾ?
ਤੇ ਇਹ ਹੈਗਾ ਗਾ 5-6 ਮਹੀਨਿਆਂ ਦਾ ਗਾ, ਤੇ ਇਹ ਜੇ weight ਹੋਊਗਾ ਸਾਰਾ 15 ਕਿਲੋ। ਉਹ ਮੈਨੂੰ ਇੰਨੇ ਪੈਸੇ ਮੀਟ ਵਾਲਾ ਕਿੱਥੋਂ ਦੇ ਦੂਗਾ?
ਮੀਟ ਵਾਲੇ ਦਾ ਮੀਟ ਵੇਖਣਾ।
ਹਾਂ, ਉਹਨੇ ਭਾਰ ਦੇਖਣਾ ਵੀ ਕਿੰਨਾ ਇਹਦੇ ਵਿੱਚੋਂ ਨਿਕਲ ਜੂਗਾ।
ਜਦੋਂ ਆਪਾਂ ਕੋਈ ਸਹਾਇਕ ਕਿੱਤਾ, ਉਹੀ ਜਿਵੇਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਸੋਚ ਆ ਉਹ ਕਿਤੇ ਨਾ ਕਿਤੇ ਰੁਕੀ ਹੋਈ ਆ, ਨੈਰੋ ਮਾਈਂਡ ਕਹਿ ਸਕਦੇ ਆਂਗੇ। ਕੋਈ ਵੀ ਸਹਾਇਕ ਕਿੱਤਾ ਸ਼ੁਰੂ ਕਰਦੇ ਆ ਤਾਂ ਆਲਾ ਦੁਆਲਾ ਜਿਹੜਾ ਉਹ ਕਹਿੰਦਾ ਕਿ ਹੁਣ ਆਹ ਕਿੱਤਾ ਕਰੇਗਾ, ਮੁਰਗੀਆਂ ਵਾਲਾ ਕਿੱਤਾ ਉਹਨੂੰ ਵੀ ਮਾੜਾ ਕਹਿੰਦੇ ਨੇ, ਸੂਰ ਪਾਲਣ ਵਾਲਾ ਗਾ ਉਹਨੂੰ ਵੀ ਮਾੜਾ ਕਹਿੰਦੇ ਨੇ। ਜੋ ਤੁਸੀਂ ਇਸ ਪਾਸੇ ਆਏ ਸੀ ਉਦੋਂ ਆਲੇ ਦੁਆਲੇ ਦਾ ਕੀ ਰਵੱਈਆ ਸੀ, ਪਰਿਵਾਰ ਦਾ ਕੀ ਕਹਿਣਾ ਸੀ ਉਸ ਟਾਈਮ ਤੇ?
ਨਹੀਂ, ਲੋਕ ਤਾਂ ਫਿਰ ਕਹਿੰਦੇ ਆ ਨਾ, ਲੋਕਾਂ ਮਗਰ ਚੱਲ ਕੇ ਤਾਂ ਫਿਰ ਕੋਈ ਕਿੱਤਾ ਵੀ ਕਾਮਯਾਬ ਨਹੀਂ ਕਰ ਸਕਦੇ ਆਪਾਂ। ਹੁਣ ਬੱਕਰੀਆਂ ਵਾਲਾ ਵੀ ਕਹਿ ਦਿੰਦੇ ਨੇ, ਅਮਰੀਕ ਬੱਕਰੀਆਂ ਵਾਲਾ ਵੀ ਕਹਿ ਦਿੰਦੇ ਨੇ ਮੈਨੂੰ। ਤੇ ਹੌਲੀ ਹੌਲੀ ਹੁਣ ਦੇਖਣ ਵੀ ਆਉਂਦੇ ਨੇ। ਹੁਣ ਸਾਰੇ ਪਿੰਡ ਚੋਂ ਮੈਨੂੰ ਲੱਗਦਾ ਐਤਕੀ ਸ਼ਾਇਦ ਮੈਨੂੰ ਲੱਗਦਾ ਇੱਕ ਫਾਰਮ ਪਿੰਡ 'ਚ ਹੋ ਰਿਹਾ, ਇੱਥੋਂ ਹੀ ਦੇਖ ਕੇ ਤੇ ਹੌਲੀ ਹੌਲੀ ਵਾਧਾ ਕੰਮ। ਬਾਕੀ ਮੋਬਾਈਲਾਂ ਤੇ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ, ਸਭ ਕੁਛ ਵਧੀਆ ਚੱਲਦਾ। ਕੋਈ ਮੈਨੂੰ ਤਾਂ ਇਹ ਹੁਣ ਦਿੱਕਤ ਆਉਣੋਂ ਹਟ ਗਈ, ਪਹਿਲਾਂ ਦਿੱਕਤ ਸੀਗੀ ਵੀ ਬੱਕਰੀਆਂ ਰੱਖ ਰੱਖੀਆਂ।
ਪਹਿਲਾਂ ਕੀ ਦਿੱਕਤ ਸੀ?
ਹੁਣ ਤਾਂ ਰਿਸ਼ਤੇਦਾਰ ਜਿੰਨੇ ਆਉਂਦੇ ਨੇ ਸਾਡੇ ਸਾਰੇ ਪਹਿਲਾਂ ਇੱਧਰ ਆਉਂਦੇ ਨੇ, ਬੱਕਰੀਆਂ ਦੇਖ ਕੇ ਆਉਂਦੇ ਇੱਧਰ। ਹਾਂਜੀ।
ਬਾਕੀ ਇਹ ਬੀਟਲ ਦੇ ਮੁਕਾਬਲੇ ਜਿਹੜੇ ਜਾਨਵਰ ਨੇ ਸੋਹਣੇ ਵੀ ਲੱਗਦੇ ਆ।
ਸੋਹਣੇ ਲੱਗਦੇ ਆ, ਬੱਚੇ ਖੇਡਦੇ ਬਹੁਤ ਸੋਹਣੇ ਲੱਗਦੇ ਆ।
ਪਰਿਵਾਰ ਦਾ ਕੀ ਕਹਿਣਾ ਸੀਗਾ?
ਨਹੀਂ, ਪਰਿਵਾਰ ਤਾਂ ਹੀ ਕਹਿ ਰਿਹਾ ਸੀ ਵੀ ਇੰਨਾ ਪੜ੍ਹ ਲਿਖ ਕੇ ਤੂੰ ਕੋਈ ਹੋਰ ਕੰਮ ਕਰ ਲੈ, ਹੁਣ ਤੂੰ ਬੱਕਰੀਆਂ ਰੱਖੇਗਾ ਵੀ ਕੋਈ ਚੰਗਾ ਵੀ ਦੁਕਾਨ ਕਰ ਲਾ, ਕੋਈ ਪੈਸੇ ਲਾ ਦਿੰਦੇ ਆ 5-4 ਲੱਖ ਰੁਪਈਆ। ਤੇ ਵੀ ਇਹ ਬੱਕਰੀਆਂ ਰੱਖ ਕੇ ਹੁਣ ਵੀ ਮੱਝਾਂ ਗਾਈਆਂ ਰੱਖ ਲੈਂਦੇ ਆ।
ਹਾਂ।
ਕੋਈ ਐਂ ਤਾਂ ਹੋਵੇ ਵੀ ਜਿਹੜੇ ਹਰੇਕ ਬੰਦਾ ਕੰਮ ਕਰ ਰਿਹਾ ਵੀ ਉਹ ਤਾਂ ਕਰ ਲਓ, ਤੁਸੀਂ ਅਲੱਗ ਕਿਉਂ ਕਰ ਰਹੇ ਹੋ? ਮੁਰਗੀ ਪਾਲਣਾ ਵੀ ਘਰੇ ਨਹੀਂ ਹੋ ਸਕਦਾ, ਉਹ ਵੀ ਖੇਤ 'ਚ ਜਾਂ ਸੁੰਨੀ ਜਗ੍ਹਾ 'ਚ ਹੋਊਗਾ ਜਿੱਥੇ ਕੋਈ ਵਸੋਂ ਨਾ ਹੋਵੇ। ਸੂਰ ਪਾਲਣਾ ਉਹ ਵੀ ਅਲੱਗ ਜਗ੍ਹਾ 'ਤੇ ਹੋਊਗਾ। ਇਹ ਫਿਰ ਮੈਂ ਸੋਚਿਆ ਵੀ ਜੇ ਮੈਂ ਇੱਕ ਵਾਰੀ ਨਹੀਂ ਵੀ ਹੈ ਘਰੇ, ਫਿਰ ਵੀ ਬੱਚੇ ਸਾਂਭ ਲੈਂਦੇ ਨੇ, ਫੈਮਿਲੀ ਸਾਂਭਦੀ ਆ। ਬਾਕੀ ਕੋਈ ਵੀ ਕੰਮ ਆ, ਜਿੰਨਾ ਚਿਰ ਫੈਮਿਲੀ ਦੀ ਸਪੋਰਟ ਨਹੀਂ, ਉਹ ਕਾਮਯਾਬ ਨਹੀਂ ਹੋ ਸਕਦਾ।
ਮੰਡੀ ਤੇ ਵੀ ਲੈ ਕੇ ਜਾਂਦੇ ਹੋ?
ਨਹੀਂ, ਮੈਂ ਮੰਡੀ 'ਤੇ ਨਹੀਂ ਲੈ ਕੇ ਗਿਆ ਜੀ ਇਹਦੇ।
ਮੇਰੇ ਰਿਲੇਸ਼ਨ ਹੀ ਬਹੁਤ ਵਧੀਆ, ਸੋਸ਼ਲ ਮੀਡੀਆ ਤੇ ਮੋਬਾਇਲ ਤੇ ਪਾਈ ਦੀ ਆ, ਜਿਹੜਾ ਕੋਈ ਵੇਚਣਾ ਵਿਕ ਜਾਂਦਾ।
ਸੋਸ਼ਲ ਮੀਡੀਆ ਨੂੰ ਜ਼ਿਆਦਾਤਰ ਲੋਕ ਤਾਂ ਮਾੜਾ ਹੀ ਕਹਿੰਦੇ ਨੇ, ਕਹਿੰਦੇ ਵੀ ਐਂ ਕਰਕੇ ਇਹਦੇ ਉੱਤੇ ਚੀਜ਼ ਪਾ ਦਿੰਦੇ ਨੇ, ਉਸ ਤੋਂ ਬਾਅਦ ਦੇ ਵਿੱਚ ਉਹੀ ਚੀਜ਼ ਦੂਜਾ ਕੋਈ ਦੇਖ ਕੇ ਉਹ ਤੋਂ ਸ਼ੁਰੂ ਕਰ ਲੈਂਦਾ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋਗੇ ਕਿ ਉਹ ਕੋਈ ਵੀ ਕਿੱਤਾ ਗਾ, ਸੋਸ਼ਲ ਮੀਡੀਆ ਤੇ ਸਰਚ ਕੀਤਾ, ਨਿਕਲਿਆ ਆ, ਦੇਖ ਕੇ ਕਰ ਲਿਆ, ਜਾਂ ਫਿਰ ਸਿੱਖ ਕੇ ਕਰਨਾ ਚਾਹੀਦਾ ਫੇਸ ਟੂ ਫੇਸ ਜਾਣਕਾਰੀ ਲੈ ਕੇ?
ਨਹੀਂ, ਹਾਂ ਵੀ ਕੋਈ ਆਪਾਂ ਫਾਰਮਾਂ ਤੇ ਜਾਈਏ ਨਾ, ਪਹਿਲਾਂ ਵਿਜ਼ਿਟ ਕਰੀਏ ਇੱਕ ਦੋ ਫਾਰਮ, ਮੰਡੀਆਂ ਮੁੰਡੀਆਂ ਤੇ ਜਾਈਏ, ਆਪਾਂ ਦੇਖੀਏ ਵੀ ਕਿਹੜੀ ਚੀਜ਼ ਦਾ ਕੀ ਰੇਟ ਚੱਲ ਰਿਹਾ, ਕਿਹੜੀ ਚੀਜ਼ ਕਿੰਨੇ ਦੀ ਵਿਕ ਰਹੀ ਆ, ਕਿੰਨੇ ਦੀ ਲੈ ਰਿਹਾ, ਉਹ ਇੰਨੇ ਦੀ ਲੈ ਰਿਹਾ ਤੇ ਉਹ ਇੰਨੇ ਦੀ ਕਿਉਂ ਲੈ ਰਿਹਾ, ਵੀ ਉਹਦੇ ਵਿੱਚ ਕੀ ਖਾਸੀਅਤ ਆ।
ਜੀ।
ਕੱਲਾ YouTube ਤੇ ਦੇਖ ਕੇ ਤਾਂ ਕੰਮ ਨਹੀਂ ਚੱਲਦਾ ਨਾ, ਵੀ ਆਪਾਂ ਉੱਥੋਂ ਸਾਰੀ ਜਾਣਕਾਰੀ ਲੈ ਲਈਏ ਵੀ ਆਪਾਂ ਨੂੰ ਇੱਥੋਂ ਹੀ ਮਿਲ ਜੂ, ਉਹ ਤਾਂ ਫਿਰ ਅਲੱਗ-ਅਲੱਗ ਆ, ਕੋਈ ਆਪਦੇ ਵਿਊ ਲੈਣ ਦਾ ਮਾਰਾ ਤਾਂ ਸਭ ਕੁਝ ਕਰਦਾ ਅਗਲਾ।
ਆਉਣ ਵਾਲੇ ਸਮੇਂ ਦੇ ਵਿੱਚ 1 ਤੋਂ 35 ਜਾਨਵਰ ਹੋ ਗਏ, 35 ਤੋਂ ਅੱਗੇ ਵਧਾਉਣ ਦਾ ਕੋਈ ਇਰਾਦਾ ਹੈ?
ਹਾਂਜੀ, ਅੱਗੇ ਵਧਾਉਣ ਦਾ ਇਰਾਦਾ ਮੇਰਾ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਨਾ ਬਾਹਲਾ 60-70 ਬੱਕਰੀਆਂ ਕਰਨ ਦਾ ਇਰਾਦਾ ਮੇਰਾ।
ਹੂੰ
ਬਾਕੀ ਮੇਰੀ ਨਸਲ ਹੀ ਇਹੋ ਜਿਹੀ ਹੈ, ਮੈਨੂੰ ਜੀਅ ਨਹੀਂ ਕਰਦਾ ਵੀ ਮੈਂ ਇਹ ਵੇਚ ਦਿਆਂ।
ਹੂੰ
ਮੈਨੂੰ ਐਂ ਲੱਗਦਾ ਵੀ ਜੇ ਬੱਚਾ ਮੈਂ ਤਿਆਰ ਕਰਾਂ, ਅੱਗੇ ਜਾ ਕੇ ਮੈਂ ਬੱਚੇ ਲਵਾਂ। ਹਜੇ ਮੇਰਾ ਟਾਈਮ ਹੈਗਾ ਵਧਾਉਣ ਦਾ, ਜਦੋਂ ਅੱਗੇ ਜਾ ਕੇ ਇਨਕਮ ਕਰਨੀ ਹੋਈ ਉਦੋਂ ਕਰ ਲਾਂਗੇ।
ਹੂੰ ਜੀ। ਬਿਮਾਰੀਆਂ ਨੇਗੀਆਂ, ਪਿੱਛੇ ਬਿਮਾਰੀ ਆਈ ਸੀ, ਗਊਆਂ ਨੂੰ ਆਈ ਸੀ, ਮੂੰਹ ਖੁਰ ਦੀਆਂ ਜਿਹੜੀਆਂ ਬਿਮਾਰੀਆਂ ਨੇ, ਜ਼ਿਆਦਾਤਰ ਤਾਂ ਉਹ ਜਿਹੜੇ ਚਰਾਂਦਾਂ 'ਤੇ ਜਾਂਦੇ ਨੇ ਪਸ਼ੂ, ਆਜੜੀ ਵੀਰਾਂ ਕੋਲੇ ਨੇਗੇ, ਉਹ ਲੈ ਕੇ ਜਾਂਦੇ ਨੇ, ਉੱਥੇ ਇਹ ਸਮੱਸਿਆਵਾਂ ਜ਼ਿਆਦਾ ਆਉਂਦੀਆਂ ਨੇਗੀਆਂ। ਕੋਈ ਇਹੋ ਜਿਹੀ ਸਮੱਸਿਆ ਤਾਂ ਨਹੀਂ ਆਉਂਦੀ ਕਿ ਕੋਈ ਦੇਸੀ ਨੁਕਤੇ ਤੁਸੀਂ ਵਰਤੇ ਹੋਣ ਕਿਸੇ ਤਰ੍ਹਾਂ ਦੇ, ਜਾਂ ਕੋਈ ਮੈਡੀਕਲ ਸਹੂਲਤ, ਕੋਈ ਐਮਰਜੈਂਸੀ ਲੋੜ ਪਈ ਹੋਵੇ, ਕੋਈ ਬਿਮਾਰੀ ਆਈ ਹੋਵੇ?
ਐਮਰਜੈਂਸੀ ਤਾਂ ਜਿਵੇਂ ਉਹ ਪੱਕੀ ਬਿਮਾਰੀ ਤਾਂ ਆਉਂਦੀ ਜਿਹੜੀ, ਉਹਦੀ ਤਾਂ ਆਪਾਂ ਨੂੰ ਵੈਕਸੀਨੇਸ਼ਨ ਹੁੰਦੀ ਆ ਉਹਦੀ ਤਾਂ, ਜਿਵੇਂ FMD ਆ ਗਈ, ਮੂੰਹ ਖੁਰ ਦੀ ਆ ਗਈ, PPR ਆ ਗਈ, ਗੋਟ ਪੌਕਸ ਆ ਗਿਆ ਇਹਦੇ 'ਚ, ਤੇ ET ਆ ਗਈ ਇਹਦੇ 'ਚ।
ਹੂੰ ਹੂੰ
ਇਹਦੀਆਂ ਪ੍ਰੋਪਰ ਪਹਿਲਾਂ ਵੈਕਸੀਨਾਂ ਹੁੰਦੀਆਂ, ਸਾਲ 'ਚ 4 ਵੈਕਸੀਨਾਂ ਕਰਦੇ ਆਪਾਂ, ਉਹਦੀ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ।
ਹੂੰ
ਤੇ ਬਾਕੀ ਜਿਹੜਾ ਆਮ ਹੁੰਦਾ ਚੱਲਦਾ ਰਹਿੰਦਾ, ਕੋਈ ਮੋਕ ਲੱਗ ਗਈ, ਬੁਖਾਰ ਹੋ ਗਿਆ, ਉਹ ਘਰੇ ਆਪਾਂ ਜਿਵੇਂ ਪਹਿਲਾਂ ਕਰਦੇ ਸੀਗੇ ਸਿਆਣੇ, ਕੋਈ ਚਾਹ ਉਬਾਲ ਕੇ ਦੇ ਦਿੰਦਾ ਸੀ ਮੋਕ ਵਾਸਤੇ, ਵਾ ਇਹੋ ਜਿਹਾ ਕੋਈ ਸਿਸਟਮ ਚੱਲ ਜਾਂਦਾ ਕਈ ਵਾਰੀ, ਜਦੋਂ ਨਾ ਕੋਈ ਰਾਤ ਬਰਾਤੇ ਲੋੜ ਪਵੇ ਤਾਂ।
ਹੂੰ ਹੂੰ ਮੋਕ ਵਾਸਤੇ ਚਾਹ।
ਹਾਂ, ਚਾਹ ਉਬਾਲ ਕੇ ਸੁੱਕੀ ਚਾਹ ਉਹ ਦੇ ਦੇਈਦੀ ਸੀ। ਤੇ ਇੱਕ ਵਾਰੀ
ਹੋਰ ਕਿਹੜੇ ਦੇਸੀ ਨੁਕਤੇ ਵਰਤਦੇ ਹੋਗੇ ਜੇ ਕੋਈ ਸਮੱਸਿਆ ਆਉਂਦੀ ਹੈ ਮੋਕ ਦੀ? ਚਾਹ ਬਾਲਤੀ, ਜੋ ਕਿ ਬੁਖਾਰ ਹੁੰਦਾ ਉਹਦੇ ਲਈ ਕੀ ਵਰਤਦੇ ਹੋ, ਜਾਂ ਘੱਟ ਚਰ ਕਰਦੀ ਆ?
ਉਹਦੇ ਵਾਸਤੇ ਚੂਰਨ ਚਾਰਨ ਆਈ ਜਾਂਦੇ, ਜਿਵੇਂ ਕੌੜ ਤੁੰਮਿਆਂ ਦੇ ਚੂਰਨ ਵਗੈਰਾ ਸੀ। ਬਾਕੀ ਮੈਂ ਕੋਈ ਇਹ ਦੇਸੀ ਚ ਇੰਨਾ ਨਹੀਂ ਹੈਗਾ ਤੇ ਮੈਂ ਦੇਸੀ ਯੂਜ਼ ਨਹੀਂ ਕੀਤਾ ਕਿਤੇ।
ਹੂੰ
ਬਾਕੀ ਇਹੀ ਸੀਗਾ ਵੀ ਚਾਹ ਚੂ ਕਈ ਵਾਰੀ ਬੁੜੀਆਂ ਉਬਾਲ ਕੇ ਦੇ ਦਿੰਦੀਆਂ, ਚੱਲ ਦੇ ਦੇਈਦੀ ਆ ਵੀ ਕੁਛ ਨਾ ਕੁਛ ਹੱਦ ਤੱਕ ਠੀਕ ਹੋ ਜਾਂਦਾ, ਤੇ ਨਹੀਂ ਦਵਾਈ ਦੇ ਦਿੱਤੀ ਜਾਂਦੀ ਆ ਆਪ ਹੀ ਘਰੇ ਬਿਨਾਂ ਡਾਕਟਰ ਤੋਂ।
ਹੂੰ
ਇੰਨਾ ਕੁ ਨੌਲੇਜ ਹੈਗੀ ਆਪਾਂ ਨੂੰ ਵੀ ਇੰਨੇ ਇਹਦੇ ਵਾਸਤੇ ਆ ਦੇਣਾ ਗਾ।
ਜੀ।
ਹਾਂਜੀ।
ਪੜ੍ਹਾਈ ਦੀ ਗੱਲ ਕਰੀਏ, ਚੰਗੀ ਵਧੀਆ ਪੜ੍ਹਾਈ ਕੀਤੀ ਹੋਈ ਹੈ। ਉਧਰੋਂ ਮਨ ਸਾਈਡ ਤੇ ਹੋ ਗਿਆ ਹੁਣ ਪੱਕੇ ਤੌਰ ਤੇ, ਕਿ ਹਜੇ ਵੀ ਕੋਈ ਉਮੀਦ ਲੱਗਦੀ ਹੈ?
ਨਹੀਂ, ਉਧਰੋਂ ਸਾਈਡ ਤੇ ਆ।
ਹੁਣ ਬੱਕਰੀਆਂ ਵਾਲੇ ਪਾਸੇ ਹੋ ਗਿਆ?
ਹਾਂ, ਸਾਈਡ ਤੇ ਆ ਜੀ।
ਕੋਈ ਹੋਰ ਜਾਨਵਰ ਰੱਖਣ ਦੀ ਸੋਚੀ ਹੈ ਕੋਈ?
ਨਹੀਂ, ਹੋਰ ਤਾਂ ਮੇਰੇ ਕੋਲ ਕੁੱਤਿਆਂ ਨਾਲ ਸ਼ੌਂਕ ਆ ਮੇਰੇ ਕੋਲ।
ਹੂੰ ਹੂੰ
ਕੁੱਤੀਆਂ ਰੱਖੀਆਂ ਹੋਈਆਂ ਮੇਰੇ ਤਿੰਨ, ਤੇ ਉਹ ਵੀ ਵਧੀਆ, ਨਾ ਰਾਖੀ ਦੀ ਰਾਖੀ ਆ, ਨਾ ਬੱਚੇ ਸੇਲ ਹੋ ਜਾਂਦੇ ਨੇ ਉਹਨਾਂ ਦੇ।
ਹੂੰ ਸੇਲ ਕਰਦੇ ਨੇ।
ਹਾਂਜੀ।
ਇਹਨਾਂ ਦੇ ਨੀਰੇ ਦਾ ਪ੍ਰਬੰਧ ਆ ਜਿਹੜਾ ਪੰਜਾਬ ਦੇ ਵਿੱਚ, ਜਿਵੇਂ ਕਹਿ ਲਈਏ ਸੁੱਕਾ ਨੀਰਾ, ਛੋਲਿਆਂ ਦਾ ਨੀਰਾ ਹੋ ਗਿਆ ਜਾਂ ਆਪਣਾ ਗਮਾਰੇ ਦਾ ਨੀਰਾ ਹੋ ਗਿਆ, ਮੂੰਗਫਲੀ ਦਾ ਨੀਰਾ ਹੋ ਗਿਆ, ਪੰਜਾਬ ਦੇ ਵਿੱਚ ਬਹੁਤ ਘੱਟ ਆ ਪ੍ਰਬੰਧ ਉਹਦਾ। ਤੁਸੀਂ ਕਿੱਥੋਂ ਕਰਦੇ ਹੋਗੇ ਤੇ ਕੀ ਰੇਟ ਆ ਤੁਹਾਨੂੰ ਲਗਭਗ ਆ ਜਿਹੜਾ ਪੈ ਜਾਂਦਾ ਗਾ?
ਇਹ ਨੀਰਾ ਤਾਂ ਜੀ ਸਾਲ ਦੇ ਵਿੱਚ ਦੋ ਨੀਰੇ ਚੱਲਦੇ ਆ। ਜਿਵੇਂ ਹੁਣ ਟਾਈਮ ਆਗਾ ਆਪਣੇ, ਇਹ ਤੋਂ ਪਹਿਲਾਂ ਹੁਣ ਛੋਲੇ ਆ ਕੇ ਗਏ ਨੇ, ਹੁਣ ਛੋਲਿਆਂ ਦਾ ਨੀਰਾ ਚੱਲੂ, ਇਹ ਤੋਂ ਬਾਅਦ ਗਰਮੀ ਗਰਮੀ,
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਗੁਆਰੇ ਦਾ ਆ ਜਾਂਦਾ ਸਿਆਲ ਵਾਸਤੇ। ਇਹ ਦੋ ਨੀਰੇ ਨੇ ਜੋ ਪੰਜਾਬ 'ਚ ਤਾਂ ਨਹੀਂ ਹੁੰਦੇ, ਰਾਜਸਥਾਨ ਜਾਂ ਹਰਿਆਣੇ ਦੀ ਕੋਈ ਸਾਈਡ ਹੈਗੀ ਆ।
ਹੂੰ
ਮੈਂ ਜਾ ਕੇ ਆਪ ਲੈ ਕੇ ਆਉਣਾ, ਆਪਦਾ ਟਰੈਕਟਰ ਲੈ ਜਾ ਕੇ ਆਪ ਹੀ ਲੈ ਕੇ ਆਉਣਾ ਗਾ, ਇੱਥੋਂ ਮੁੱਲ ਨਹੀਂ ਲਿਆ। ਮੈਨੂੰ ਉਸ ਟਾਈਮ 'ਤੇ 5000 ਰੁਪਈਆ ਕਿੱਲੇ ਦਾ ਨੀਰਾ ਮਿਲ ਜਾਂਦਾ।
ਕਿੱਲੇ ਦਾ ਮੂਵੀ ਕਿੰਨਾ ਹੀ ਹੋਵੇ?
ਮੂਵੀ, ਹਾਂ ਹਾਂ।
ਕਿੰਨਾ ਹੀ ਹੋਵੇ? ਔਰਤਾਂ ਵਾਲੇ ਪੱਖੋਂ ਦੇਖੀਏ ਇਹਨਾਂ ਨੂੰ, ਇਸ ਕਿੱਤੇ ਨੂੰ, ਸਮਾਂ ਸੀਗਾ ਔਰਤਾਂ 10-10 ਮੱਝਾਂ, ਅੱਜ ਵੀ ਕਈ ਪਿੰਡਾਂ ਦੇ ਵਿੱਚ ਇਹੋ ਜਿਹੇ ਫਾਰਮ ਹੈਗੇ ਨੇ, 10-10 ਮੱਝਾਂ, 15-15 ਮੱਝਾਂ ਉਹ ਇਕੱਲੀਆਂ ਸਾਂਭ ਲੈਂਦੀਆਂ ਨੇ, ਸੌਖਾ ਲੱਗਦਾ। ਇਸ ਕਿੱਤੇ ਨੂੰ ਔਰਤਾਂ ਵਾਲੇ ਪੱਖੋਂ ਕਿਵੇਂ ਦੇਖਦੇ ਹੋਗੇ, ਕਰ ਸਕਦੀਆਂ ਨੇ?
ਮੈਨੂੰ ਤਾਂ ਲੱਗਦਾ ਵੀ ਮੱਝਾਂ ਨਾਲੋਂ ਕਿਤੇ ਸੌਖਾ ਇਹ ਕੰਮ ਹੈ ਔਰਤ ਵਾਸਤੇ।
ਹੂੰ
ਇੱਕ ਮੱਝ ਦੇ ਮੁਕਾਬਲੇ ਇਹ ਮੈਨੂੰ ਲੱਗਦਾ ਸ਼ਾਇਦ 20 ਬੱਕਰੀਆਂ ਵੀ ਪਲ ਸਕਦੀਆਂ।
ਅੱਛਾ।
ਜੀ।
ਜਿਹੜੀ ਰੇਹ ਹੈ, ਖਾਦ ਹੈ, ਬਹੁਤ ਸਾਰੇ ਵੀਰ ਆ ਜਿਹੜੇ ਆਰਗੈਨਿਕ ਖੇਤੀ ਵਾਲੇ ਪਾਸੇ ਵੱਲ ਵਧ ਰਹੇ ਨੇਗੇ, ਵਰਮੀ ਕੰਪੋਸਟ ਦਾ ਸਹਾਰਾ ਲੈਂਦੇ ਨੇਗੇ ਯੂਰੀਆ ਦੀ ਥਾਂ ਤੇ। ਇਹ ਰੇਹ ਖੇਤ ਦੇ ਵਿੱਚ ਕਿਵੇਂ ਕੰਮ ਆ ਸਕਦੀ ਹੈਗੀ, ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਆਪਾਂ ਵਰਤ ਸਕਦੇ ਹਾਂ?
ਇਹ ਤਾਂ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ, ਹੁਣ ਥੋੜ੍ਹਾ ਜਿਹਾ ਲੋਕ ਫਾਰਵਰਡ ਹੋ ਗਏ, ਰਸਾਇਣਿਕ ਖਾਦਾਂ ਵੱਲ ਹੋ ਗਏ।
ਹੂੰ
ਅੱਜ ਤੋਂ ਮੈਨੂੰ ਲੱਗਦਾ ਸ਼ਾਇਦ 20 ਸਾਲ ਪਹਿਲਾਂ, 30 ਸਾਲ ਪਹਿਲਾਂ ਮੈਂ ਆਪਦੇ ਅੱਖੀਂ ਦੇਖਿਆ, ਲੋਕ ਪਹਿਲਾਂ ਹੀ ਜਿਹੜਾ ਆਪਣੇ ਖੇਤ ਬਿਠਾਉਂਦੇ ਹੁੰਦੇ ਸੀ ਅਤੇ ਉਹਨਾਂ ਨੂੰ ਘਰੋਂ ਚਾਹ ਪਾਣੀ ਸਾਰਾ ਕੁਝ ਦਿੱਤਾ ਜਾਂਦਾ ਸੀ।
ਹੂੰ ਹੂੰ
ਬਾਹਰੋਂ ਚਾਰ ਕੇ ਆ ਕੇ ਸ਼ਾਮ ਨੂੰ ਉਹਦੇ ਵਾਹਣ 'ਚ ਬਹਿੰਦੀਆਂ ਆ ਕੇ ਵੀ ਇੱਥੇ ਰੇਹ ਪਊਗੀ।
ਹੂੰ
ਰੇਹ ਤਾਂ ਬੱਕਰੀਆਂ ਦੀ ਅਤੇ ਭੇਡਾਂ ਦੀ ਤਾਂ ਪਹਿਲਾਂ ਤੋਂ ਹੀ ਮੰਨਿਆ ਵੀ ਇਹ 'ਤੇ ਵਰਗੀ ਰੇਹ ਕੋਈ ਹੈ ਹੀ ਨਹੀਂ ਖਾਦ ਖੇਤੀ ਵਾਸਤੇ, ਔਰਗੈਨਿਕ ਵਾਸਤੇ।
ਹੂੰ
ਜੇ ਆਪਦੇ ਘਰ ਵਾਸਤੇ ਵੀ ਆਪਾਂ ਕੋਈ ਸਬਜ਼ੀ ਜਾਂ ਕਣਕ ਤਿਆਰ ਕਰਦੇ ਹਾਂ, ਜੇ ਉੱਥੇ ਪੈਂਦੀ ਹੈ ਤਾਂ ਬਹੁਤ ਵਧੀਆ।
ਬੀਟਲ ਦੇ ਮੁਕਾਬਲੇ ਬਰਬਰੀ ਸੌਖੀਆਂ ਨੇ ਘਰੇ ਰੱਖਣੀਆਂ? ਕਿਉਂਕਿ ਪਹਿਲਾਂ ਜਿਵੇਂ ਤੁਸੀਂ ਦੱਸਿਆ ਕਿ ਸਮੱਸਿਆਵਾਂ ਆਉਂਦੀਆਂ ਨੇਗੀਆਂ, ਜਾਂ ਕਹਿ ਲਈਏ ਕਿ weight loss ਦੀ ਸਮੱਸਿਆ ਆਉਂਦੀ ਹੈਗੀ, ਉਹਨਾਂ ਨੂੰ ਜ਼ਿਆਦਾ ਚਰਾਂਦਾਂ ਦੀ ਲੋੜ ਪੈਂਦੀ ਆ। ਜੇ ਆਪਾਂ ਘਰੇ ਰੱਖਦੇ ਹਾਂ ਦੂਜੀਆਂ ਸਮੱਸਿਆਵਾਂ ਨੂੰ ਸਾਈਡ ਤੇ ਰੱਖ ਕੇ ਕੀ ਮੁਕਾਬਲਾ ਇਹਨਾਂ ਦੇ?
ਹੁਣ ਮੈਂ ਤਾਂ ਜਿੱਥੋਂ ਤੱਕ ਦੇਖਿਆ ਵੀ ਬਰਬਰੀ ਤੇ ਬੀਟਲ ਦੇ ਮੁਕਾਬਲੇ ਮੈਡੀਕਲ ਦੀ ਸਮੱਸਿਆ ਤਾਂ 1% ਵੀ ਹੈ ਨਹੀਂ ਬਰਬਰੀ 'ਚ।
ਬਰਬਰੀ 'ਚ?
ਹਾਂਜੀ।
ਉਹ 'ਚ ਹੈਗੀ ਆ?
ਉਹ 'ਚ ਹੈਗੀ ਆ, ਮੈਨੂੰ ਤਾਂ ਆਈ ਆ। ਬਾਕੀ ਮਸਟਰਸ ਹੋ ਗਈ ਵਗੈਰਾ, ਥਣਾ ਥੁਣਾ ਦੀਆਂ ਜਿੰਨਾ ਵੀ ਹੈਗੀਆਂ, ਬੀਟਲ 'ਚ ਜ਼ਿਆਦਾ ਸਮੱਸਿਆ ਆਈ ਆ। ਇਹਦੇ ਬਰਬਰੀ 'ਚ ਕਿਤੇ ਮੈਨੂੰ ਸਮੱਸਿਆ ਕੋਈ ਨਹੀਂ ਆਈ, ਬੁਖਾਰ ਵੀ ਨਹੀਂ ਹੋਇਆ ਯਾਰ। ਹੋਰ ਦੱਸੋ।
ਕਿੰਨੇ ਬੱਚੇ ਦਿੰਦੀ ਉਹਦੇ ਮੁਕਾਬਲੇ ਇਹ?
ਬੱਚੇ ਬਾਕੀ ਤਾਂ ਕੁਦਰਤ ਦੇ ਹੱਥ ਆ, ਨਹੀਂ ਦੋ, ਇੱਕ ਦੋ ਜਾਂ ਤਿੰਨ, ਬਸ ਉਹੀ ਚੀਜ਼ ਹੀ ਆ। ਬੀਟਲ ਵਾਲਾ ਸੇਮ ਹੀ ਚੀਜ਼ ਆ, ਉਹਨੇ ਟਾਈਮ 'ਚ ਹੀ ਸੂਣਾ ਹੈ ਤਾਂ ਬੱਕਰੀ ਤਾਂ ਬੱਕਰੀ ਆ। ਹਾਂਜੀ।
ਜੇ ਆਪਾਂ ਮੀਟ ਤੇ ਕੰਮ ਕਰਦੇ ਹਾਂ, ਤੁਸੀਂ ਬਰੀਡ ਤੇ ਕੰਮ ਕਰਦੇ ਹੋ, ਜੇ ਆਪਾਂ ਮੀਟ ਤੇ ਕੰਮ ਕਰੀਏ ਬਰਬਰੀ ਨੂੰ ਲੈ ਕੇ, ਕੀ ਉਹ ਕਿੱਤਾ ਸਫਲ ਹੋ ਸਕਦਾ?
ਬਰਬਰੀ ਦੇ ਮੁਕਾਬਲੇ ਮੀਟ ਤੇ ਰੱਖਦੇ ਹਾਂ ਤਾਂ ਫਿਰ ਆਪਾਂ ਬੀਟਲ ਹੀ ਰੱਖ ਸਕਦੇ ਹਾਂ, ਜੇ ਚੰਗੀ ਆਪਾਂ ਕੇਅਰ ਕਰ ਸਕਦੇ ਹਾਂ, ਚੰਗੀ ਖੁਰਾਕ ਦੇ ਸਕਦੇ ਹਾਂ। ਖੁਰਾਕ ਭਾਲਦੀ ਆ, ਮੇਰਾ ਕਹਿਣ ਦਾ ਮਤਲਬ ਵੀ ਬਰਬਰੀ ਦੇ ਮੁਕਾਬਲੇ ਦੁੱਗਣੀ ਖੁਰਾਕ ਆ ਬੀਟਲ ਦੀ।
ਬੀਟਲ ਦੀ।
ਹਾਂ, ਜੇ ਚੰਗੀ ਖੁਰਾਕ ਤੇ ਪਾਲ ਸਕਦੇ ਹਾਂ ਆਪਾਂ, ਬਹੁਤ ਵਧੀਆ ਕਿੱਤਾ। ਬਾਕੀ ਮੈਂ ਤਾਂ ਜਿੱਥੋਂ ਤੱਕ ਕਹੂੰਗਾ ਫਿਰ ਜੇ ਬੀਟਲ ਤੇ ਮੀਟ ਤੇ ਕਰਨਾ, ਫਿਰ ਇਕੱਲੇ ਬੱਕਰੀ ਰੱਖ ਸਕਦੇ ਹਾਂ ਆਪਾਂ।
ਇਕੱਲੇ ਬੱਕਰੇ?
ਹਾਂ।
ਬੱਕਰੀਆਂ ਦੀ ਲੋੜ ਨਹੀਂ?
ਨਹੀਂ, ਲੋੜ ਨਹੀਂ। ਛੋਟੇ ਬੱਚੇ ਪਾਓ, ਵੱਡੇ ਕਰੋ, ਛੋਟੇ ਫੇਰ ਪਾ ਲਓ ਦੁਬਾਰੇ। ਫਿਰ ਤਾਂ ਇਹੀ ਆਈਡੀਆ ਵੀ ਹੈਗਾ ਜਿੱਥੋਂ ਤੱਕ ਵੀ ਇਹ ਸਭ ਤੋਂ ਵਧੀਆ।
ਬੱਕਰੀ ਦੇ ਮੁਕਾਬਲੇ ਬੱਕਰਾ ਜ਼ਿਆਦਾ weight gain ਕਰਦਾ?
ਬੱਕਰਾ ਤਾਂ ਕਰੂਗਾ ਹੀ, ਖੱਸੀ ਕਰਕੇ ਰੱਖਾਂਗੇ ਜਦੋਂ ਵਿੱਚ ਆਪਾਂ, ਉਹ ਤਾਂ ਕਰੂਗਾ ਹੀ ਨਾ। ਬੱਕਰੀ ਨੇ ਸੂਣਾ ਵੀ ਆ, ਬੱਚਿਆਂ ਨੂੰ ਦੁੱਧ ਵੀ ਚੁੰਘਾਉਣਾ, ਉਹ ਤਾਂ ਕਰੂਗੀ ਬੱਕਰਾ ਤਾਂ।
ਜੀ, ਤੁਸੀਂ ਸੁਣਿਆ ਬਾਈ mrik makha ਨੂੰ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਬੱਕਰੀਆਂ ਦੇ ਨਾਲ ਜੁੜੇ ਹੋਏ ਨੇ, ਕਾਫੀ ਪੜ੍ਹਾਈ ਕੀਤੀ ਹੈਗੀ ਲੈਕਚਰਾਰ ਤੱਕ ਦੀ, ਜਿਸ ਤੋਂ ਬਾਅਦ ਨੌਕਰੀ ਨਾ ਮਿਲਣ ਕਰਕੇ ਇਸ ਕਿੱਤੇ ਵੱਲ ਜੁੜੇ। ਪਰ ਉਹਨਾਂ ਨੂੰ ਇਹ ਉਮੀਦ ਨਹੀਂ ਸੀਗੀ ਕਿ ਇਹ ਕਿੱਤਾ ਸਫਲਤਾ ਦੇ ਰਾਹ ਵੱਲ ਤੁਰੂਗਾ ਤੇ ਅੱਜ ਉਹਨਾਂ ਨੂੰ ਇਹ ਕਿੱਤਾ ਇੱਥੋਂ ਤੱਕ ਲੈ ਆਇਆ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ sirlekh ਦੇ ਨਾਲ।